ਇਸ ਸਮੇਂ ਦੀ ਵੱਡੀ ਖਬਰ Jalandhar ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਪੋਸਟ ਆਫਿਸ ਦੇ ਵਿੱਚ ਕੰਮ ਕਰਨ ਵਾਲੀ ਲੜਕੀ 2 ਸਤੰਬਰ ਨੂੰ ਆਪਣੇ ਘਰੋਂ ਕੰਮ ਤੇ ਜਾਂਦੀ ਹੈ ਔਰ ਉਸ ਨੂੰ ਅਗਵਾ ਕਰ ਲਿਆ ਜਾਂਦਾ ਹੈ ਔਰ 4 ਸਤੰਬਰ ਨੂੰ ਪਰਿਵਾਰ ਨੂੰ ਫੋਨ ਆਂਦਾ ਹੈ Delhi ਪੁਲਿਸ ਦਾ, ਜਿਨ੍ਹਾਂ ਦੇ ਵੱਲੋਂ ਦੱਸਿਆ ਜਾਂਦਾ ਕਿ ਉਹਨਾਂ ਦੀ ਲੜਕੀ Delhi ਦੇ ਵਿੱਚ ਬੇਸੁੱਧ ਹਾਲਤ ਦੇ ਵਿੱਚ ਮਿਲੀ ਹੈ। ਸੋ ਉੱਥੇ ਪਹੁੰਚ ਕੇ ਪਰਿਵਾਰ ਜਿਹੜਾ ਹੈ ਉਸ ਨੂੰ ਵਾਪਸ ਲੈ ਕੇ ਆਂਦਾ। ਸੋ ਵੱਡੀ ਖਬਰ ਇਸ ਸਮੇਂ ਦੀ, ਸਰਕਾਰੀ ਹਸਪਤਾਲ Jalandhar ਦੇ ਵਿੱਚ ਇਸ ਸਮੇਂ ਉਹ ਲੜਕੀ ਜਿਹੜੀ ਹੈ ਉਹ ਦਾਖਲ ਹੈ। ਸਾਡੇ ਨਾਲ ਸਾਬਕਾ ਐਮਪੀ ਔਰ ਬੀਜੇਪੀ ਆਗੂ ਸੁਸ਼ੀਲ ਰਿੰਕੂ ਮੌਜੂਦ ਨੇ। ਤੁਸੀਂ ਮਿਲ ਕੇ ਆਏ ਹੋ ਲੜਕੀ ਨੂੰ, ਕਿੱਦਾਂ ਦੀ ਹਾਲਤ ਹੈ ਔਰ ਕੀ ਜਾਣਕਾਰੀ ਹੈ ਇਸ ਨੂੰ ਲੈ ਕੇ?
ਦੇਖੋ, ਲੜਕੀ ਹੈ ਜਿਹੜੀ ਸਿਵਲ ਹਸਪੀਟਲ ਦਾ ਡੀ ਐਡਿਕਸ਼ਨ ਸੈਂਟਰ ਉਹਦੇ ਵਿੱਚ ਐਡਮਿਟ ਹੈ ਔਰ ਉੱਥੋਂ ਦੇ ਸਟਾਫ ਨੇ, ਜਿਹੜੇ ਡਾਕਟਰਸ ਹੈ, ਉਹਨਾਂ ਨੇ ਲੜਕੀ ਨੂੰ ਮਿਲਣ ਤੇ ਮਨਾਹੀ ਲਗਾਈ ਹੈ ਕਿਉਂਕਿ ਲੜਕੀ ਬਹੁਤ ਜ਼ਿਆਦਾ ਸ਼ੌਕ ਦੇ ਵਿੱਚ ਹੈ ਔਰ ਜਦੋਂ ਵੀ ਕੋਈ ਉਹਦੇ ਸਾਹਮਣੇ ਆਉਂਦਾ ਹੈ ਤਾਂ ਉਹ ਹੋਰ ਜ਼ਿਆਦਾ ਅਗਰੈਸਿਵ ਹੋ ਜਾਂਦੀ ਹੈ। ਤਾਂ ਇਸ ਕਰਕੇ ਉਹਨਾਂ ਨੇ ਕਿਸੇ ਨੂੰ ਵੀ ਮਿਲਣ ਦੇ ਉੱਤੇ ਜਿਹੜੀ ਹੈ ਮਨਾਹੀ ਲਗਾਈ ਹੈ। ਪਰ ਜਿਹੜੇ ਸਾਈਕੈਟ੍ਰਿਕਸ ਔਰ ਗਾਇਨਾਕੋਲੋਜੀ ਜਿਹੜੇ ਡਾਕਟਰ ਹੈ, ਉਹਨਾਂ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਡਾਕਟਰ ਨੇ ਦੱਸਿਆ ਕਿ ਲੜਕੀ ਦੇ ਫੇਸ ਦੇ ਉੱਤੇ ਜਿਹੜੇ ਹੈ ਚਪੇੜਾਂ ਦੇ ਨਿਸ਼ਾਨ ਸੀਗੇ, ਅੱਖ ਉਹਦੀ ਲਾਲ ਸੀਗੀ, ਤਾਂ ਲੜਕੀ ਦੇ ਜਿਹੜੇ ਬਾਜੂ ਦੇ ਉੱਤੇ ਵੀ ਜਿਹੜੇ ਹੈ ਉਹ ਉਹਦੇ ਨਿਸ਼ਾਨ ਹੈ ਔਰ ਲੜਕੀ ਦੇ ਜਿਹੜੇ ਲੱਤਾਂ ਦੇ ਉੱਤੇ ਵੀ ਜਿਹੜੇ ਇੰਜੈਕਸ਼ਨ ਦੇ ਨਿਸ਼ਾਨ ਹੈ। ਔਰ ਲੜਕੀ ਦੀ ਮਾਤਾ ਨੇ ਗੱਲ ਦੱਸੀ ਹੈ ਕਿ ਜਦੋਂ ਵੀ ਇਹਨੂੰ ਥੋੜੀ ਜਿਹੀ ਹੋਸ਼ ਆਉਂਦੀ ਹੈ ਤਾਂ ਇੱਕੋ ਗੱਲ ਹੀ ਲੜਕੀ ਮਨਾ ਕਰਦੀ ਹੈ ਕਿ ਮੇਰੇ ਇੰਜੈਕਸ਼ਨ ਨਾ ਲਗਾਓ, ਇੰਜੈਕਸ਼ਨ ਨਾ ਲਗਾਓ। ਤਾਂ ਕਿਤੇ ਨਾ ਕਿਤੇ ਸਾਰੇ ਹਾਲਾਤਾਂ ਨੂੰ ਦੇਖ ਕੇ ਗੱਲ ਜਿਹੜੀ ਹੈ ਲੱਗਦੀ ਹੈ ਕਿ ਲੜਕੀ ਨਾਲ ਬਹੁਤ ਜ਼ਿਆਦਾ ਬੁਰਾ ਹੋਇਆ, ਜਿਹਦੇ ਕਰਕੇ ਉਹ ਜਿਹੜੀ ਹੈ ਮਾਨਸਿਕ ਤੌਰ ਦੇ ਉੱਤੇ ਜਿਹੜੀ ਹੈ ਉਹ ਠੀਕ ਨਹੀਂ ਹੈ।
ਤੁਸੀਂ ਡਾਕਟਰਾਂ ਦੇ ਨਾਲ ਵੀ ਮਿਲੇ ਹੋ, ਤੁਹਾਨੂੰ ਕੀ ਖਦਸ਼ਾ ਲੱਗਦਾ ਹੈ ਕਿ ਕੀ ਲੜਕੀ ਦੇ ਨਾਲ ਜ਼ਿਆਦਾ ਵਿਅਕਤੀਆਂ ਦੇ ਵੱਲੋਂ ਜ਼ਿਆਦਤੀ ਕੀਤੀ ਗਈ ਹੈ?
ਦੇਖੋ, ਇਸ ਗੱਲ ਤੋਂ ਡਾਕਟਰਾਂ ਨੇ ਇਨਕਾਰ ਨਹੀਂ ਕੀਤਾ, ਪਰ ਜਿੰਨੀ ਦੇਰ ਤੱਕ ਪਾਰਟਿਕੂਲਰ ਰਿਪੋਰਟ ਨਹੀਂ ਆਉਂਦੀ ਉਹਦੇ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ। ਲੜਕੀ ਦੇ ਜਿਹੜੇ ਪਹਿਲੇ ਹਾਲਾਤ ਹੈ ਉਹਦੇ ਤੋਂ ਤਾਂ ਲੱਗਦਾ ਕਿ ਲੜਕੀ ਦੇ ਨਾਲ ਕੁਝ ਨਾ ਕੁਝ ਜਿਹੜਾ ਇਹੋ ਜਿਹਾ ਜ਼ਰੂਰ ਹੋਇਆ ਜਿਹਦੇ ਕਰਕੇ ਉਹ ਮਾਨਸਿਕ ਤੌਰ ਤੇ ਉੱਤੇ ਪਰੇਸ਼ਾਨ ਹੈ।
ਆ ਭਾਜਪਾ ਦੇ ਸੂਬਾ ਪ੍ਰਧਾਨ ਵੀ ਪਹੁੰਚ ਰਹੇ ਨੇ ਤੇ ਇਹਦੇ ਵਿੱਚ ਹੋਰ ਉਹ ਲੜਕੀ ਦੇ ਨਾਲ ਮੁਲਾਕਾਤ ਕਰਨ ਦਿੱਤੀ ਜਾਏਗੀ ਅੱਜ? ਕੀ ਲੜਕੀ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ ਹੁਣ?
ਦੇਖੋ, ਅਸੀਂ ਡਾਕਟਰ ਨੂੰ ਇਹ ਮੈਂ ਗੱਲ ਕਹਿ ਕੇ ਆਇਆ ਕਿ ਇਹਦਾ ਜੋ ਬਿਹਤਰ ਇਲਾਜ ਹੈ ਅਗਰ ਸਰਕਾਰੀ ਹਸਪੀਟਲ ਦੇ ਵਿੱਚ ਕੋਈ ਕਮੀ ਹੈ ਤਾਂ ਇਹਦੇ ਲਈ ਕਿਸੇ ਵੀ ਪ੍ਰਾਈਵੇਟ ਸੰਸਥਾ ਦੇ ਵਿੱਚ, ਚਾਹੇ ਉਹ ਡੀਐਮਸੀ ਵਰਗੇ ਹਸਪੀਟਲ 'ਚ ਅਗਰ ਲੜਕੀ ਨੂੰ ਐਡਮਿਟ ਕਰਵਾਇਆ ਜਾਵੇ ਤਾਂ ਅਸੀਂ ਉਹਦਾ ਇਲਾਜ ਕਰਵਾਵਾਂਗੇ, ਕਿਉਂਕਿ ਧੀਆਂ ਭੈਣਾਂ ਸਾਡੇ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਔਰ ਅਸੀਂ ਇਹ ਨਹੀਂ ਚਾਹੁੰਦੇ ਕਿ ਜਿਸ ਤਰ੍ਹਾਂ ਪੱਛਮੀ ਬੰਗਾਲ ਦੇ ਵਿੱਚ ਜਿਹੜੀ ਘਟਨਾ ਹੋਈ ਹੈ ਡਾਕਟਰ ਦੇ ਨਾਲ, ਉਹ ਘਟਨਾ ਜਿਹੜੀ punjab ਦੇ ਵਿੱਚ ਵੀ ਇਹੋ ਜਿਹੀ ਘਟਨਾ ਰਿਪੀਟ ਹੋਵੇ। Punjab ਨੂੰ ਅਸੀਂ ਜਿਹੜਾ ਕਿਸੇ ਵੀ ਸ਼ਰਤ ਦੇ ਉੱਤੇ ਪੱਛਮੀ ਬੰਗਾਲ ਨਹੀਂ ਬਣਨ ਦੇਣਾ ਚਾਹੁੰਦੇ।
ਜੀ, ਤਮਾਮ ਜਾਣਕਾਰੀ ਲਈ ਧੰਨਵਾਦ। ਔਰ ਇਹ ਸੀ ਸਾਡੇ ਨਾਲ ਭਾਜਪਾ ਆਗੂ ਸੁਸ਼ੀਲ ਰਿੰਕੂ, ਜਿਨ੍ਹਾਂ ਨੇ ਦੱਸਿਆ ਕਿ ਉਹ ਆਪ ਲੜਕੀ ਦੇ ਨਾਲ ਹਸਪੀਟਲ ਦੇ ਵਿੱਚ ਮੁਲਾਕਾਤ ਕਰਕੇ ਆਏ ਸੀ ਔਰ ਮੁਲਾਕਾਤ ਕਰਨ ਤੋਂ ਬਾਅਦ ਉਹਨਾਂ ਨੇ ਦੱਸਿਆ ਕਿ ਲੜਕੀ ਦੀ ਹਾਲਤ ਬਹੁਤ ਹੀ ਜ਼ਿਆਦੀ ਜਿਹੜੀ ਹੈ ਖਰਾਬ ਹੈ, ਕਿਉਂਕਿ ਅਜੇ ਵੀ ਉਹ ਉਸੇ ਸ਼ੌਕ ਦੇ ਵਿੱਚ ਹੈ, ਕਿਉਂਕਿ ਉਸ ਦੇ ਨਾਲ ਜਿਸ ਤਰੀਕੇ ਦੇ ਨਾਲ ਜ਼ਿਆਦਤੀ ਕੀਤੀ ਗਈ ਹੈ। ਲੜਕੀ ਕਹਿੰਦੇ ਜਦੋਂ ਵੀ ਹੋਸ਼ ਆ ਰਹੀ ਹੈ ਉਸ ਨੂੰ, ਲੜਕੀ ਹੋਸ਼ ਆਉਣ ਤੋਂ ਬਾਅਦ ਸਿਰਫ ਇੱਕੋ ਹੀ ਗੱਲ ਕਹਿੰਦੀ ਹੈ ਕਿ ਮੇਰੇ ਇੰਜੈਕਸ਼ਨ ਨਾ ਲਗਾਓ। ਸੋ ਤੁਸੀਂ ਇਹਨਾਂ ਚੀਜ਼ਾਂ ਤੋਂ ਸਮਝ ਸਕਦੇ ਹੋ, ਜਿਵੇਂ ਹੁਣੇ ਦੱਸਿਆ ਹੈ ਕਿ ਉਹਦੇ ਸਰੀਰ ਦੇ ਉੱਪਰ ਬਹੁਤ ਸਾਰੇ ਨਿਸ਼ਾਨ ਨੇ, ਉਹਦੇ ਮੂੰਹ ਦੇ ਉੱਪਰ ਬਹੁਤ ਸਾਰੇ ਨਿਸ਼ਾਨ ਨੇ ਔਰ ਈਵਨ ਕਿ ਉਹਦੀਆਂ ਲੱਤਾਂ ਤੱਕ ਵੀ ਦੱਸਿਆ ਜਾ ਰਿਹਾ ਕਿ ਉਹਦੇ ਇੰਜੈਕਸ਼ਨ ਲਗਾਏ ਗਏ ਨੇ। ਸੋ ਕਿਸ ਤਰੀਕੇ ਦੇ ਨਾਲ ਉਸ ਦੇ ਨਾਲ ਇਹ ਸਾਰੀ ਪ੍ਰਤਾੜਨਾ ਹੋਈ ਹੈ, ਉਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਮਾਮਲੇ ਦੇ ਵਿੱਚ ਹੁਣ ਬਹੁਤ ਸਾਰੇ ਸਿਆਸੀ ਆਗੂ ਜਿਹੜੇ ਨੇ ਉਹ Jalandhar ਪਹੁੰਚ ਰਹੇ ਨੇ ਔਰ ਸਿਵਲ ਹਸਪਤਾਲ ਦੇ ਵਿੱਚ ਲੜਕੀ ਦਾਖਲ ਹੈ। ਔਰ ਸੁਸ਼ੀਲ ਰਿੰਕੂ ਹੁਣਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਉਹਨਾਂ ਨੇ ਮੰਗ ਕੀਤੀ ਹੈ ਕਿ ਜੇਕਰ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਸਹੀ ਤਰੀਕੇ ਦੇ ਨਾਲ ਹੋ ਰਿਹਾ ਹੈ ਤੇ ਠੀਕ ਹੈ, ਜੇਕਰ ਇਸ ਨੂੰ ਕਿਸੇ ਹੋਰ ਬਿਹਤਰ ਹਸਪਤਾਲ ਦੇ ਵਿੱਚ ਭੇਜਣ ਦੀ ਜ਼ਰੂਰਤ ਹੈ ਤੇ ਉਹਨਾਂ ਦਾ ਉਸ ਲੜਕੀ ਦਾ ਇਲਾਜ ਕਰਵਾਉਣ ਦੇ ਲਈ ਬਿਲਕੁਲ ਉਹ ਤਿਆਰ ਨੇ। ਸੋ ਦੱਸ ਦਈਏ ਕਿ Jalandhar ਤੋਂ ਅਗਵਾ ਹੋਈ 20 ਸਾਲਾਂ ਦੀ ਲੜਕੀ ਸਰਕਾਰੀ ਮੁਲਾਜ਼ਮ ਹੈ, ਪੁਲਿਸ ਨੂੰ ਬੇਹੋਸ਼ੀ ਦੀ ਹਾਲਤ ਦੇ ਵਿੱਚ ਮਿਲਦੀ ਹੈ। ਪੁਲਿਸ ਨੇ ਤੁਰੰਤ ਪਰਿਵਾਰ ਨੂੰ ਮਾਮਲੇ ਦੀ ਸੂਚਨਾ ਦਿੱਤੀ। ਇਸ ਮਾਮਲੇ ਦੇ ਵਿੱਚ ਉਸ ਦੇ ਖਿਲਾਫ ਹੁਣ ਮਾਮਲਾ ਵੀ ਲੋਕਾਂ ਦੇ ਖਿਲਾਫ ਦਰਜ ਕੀਤਾ ਗਿਆ ਹੈ। ਦਰਅਸਲ ਮਾਮਲੇ ਦੇ ਵਿੱਚ ਪੁਲਿਸ ਨੇ ਬਲਵਿੰਦਰ ਸਿੰਘ ਉਰਫ ਬੌਬੀ ਉਰਫ ਬਲਵਿੰਦਰ ਪੋਸਟਮੈਨ, ਜਿਹਦੀ ਉਮਰ 29 ਸਾਲ ਦੱਸੀ ਜਾ ਰਹੀ ਹੈ, ਉਹ ਰਾਮਾ ਮੰਡੀ ਫੌਜੀ ਵਾਲੀ ਗਲੀ ਦੇ ਵਿੱਚੋਂ ਉਸ ਨੂੰ ਗ੍ਰਿਫਤਾਰ ਕੀਤਾ ਹੈ। ਇਹ ਘਟਨਾ ਨੂੰ ਕਿਸੇ ਇੱਕ ਵਿਅਕਤੀ ਨਹੀਂ ਸਗੋਂ ਕੁਝ 5 ਤੋਂ 7 ਵਿਅਕਤੀ ਜਿਹੜੇ ਨੇ ਉਹਨਾਂ ਦੇ ਉੱਤੇ ਖਦਸ਼ਾ ਜ਼ਾਹਰ ਕੀਤਾ ਜਾ ਰਿਹਾ ਕਿ ਉਹਨਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ ਔਰ ਜਲਦੀ ਪੁਲਿਸ ਮੁਲਾਜ਼ਮ ਜਿਹੜੇ ਨੇ ਉਹਨਾਂ ਨੂੰ ਰਿਮਾਂਡ ਦੇ ਉੱਤੇ ਪੇਸ਼ ਵੀ ਕਰਨਗੇ। ਸੋ ਸਾਡੇ ਨਾਲ Jalandhar ਵੈਸਟ ਦੇ ਐਮਐਲਏ ਮਹਿੰਦਰ ਭਗਤ ਜੀ ਮੌਜੂਦ ਨੇ। ਤੁਸੀਂ ਇਸ ਮਾਮਲੇ ਦੇ ਵਿੱਚ ਕੀ ਕਹਿਣਾ ਚਾਹੋਗੇ? ਤੁਸੀਂ ਲੜਕੀ ਨੂੰ ਮਿਲੇ ਹੋ, ਕੀ ਹਾਲਤ ਲੱਗਦੀ ਹੈ ਇਸ ਸਮੇਂ ਤੁਹਾਨੂੰ ਲੜਕੀ ਦੀ?
ਦੇਖੋ, ਜਿਹੜੀ ਗੱਲ ਹੋਈ ਹੈਗੀ ਹੈ, ਬਹੁਤ ਮਾੜੀ ਘਟਨਾ ਹੋਈ ਹੈਗੀ ਹੈ ਤੇ we are with the parents of girls and with girl and ਉਹ ਜਿਹੜਾ ਹੈਗਾ she under treatment ਹੈਗੀ ਹੈ। ਜਿਸ ਬੱਚੇ ਨੇ ਕੋਈ ਨਾਲ ਗੱਲਬਾਤ ਹੋਈ ਹੈਗੀ ਹੈ, ਉਹ ਬੱਚਾ ਉਹਨਾਂ ਅਰੈਸਟ ਕਰ ਲਿਆ ਹੈਗਾ, ਲੜਕਾ ਅਰੈਸਟ ਕਰ ਲਿਆ ਹੈ, ਅਰੈਸਟ ਹੋ ਚੁੱਕਾ ਹੈ। ਹੁਣ ਪਹਿਲੀ ਪ੍ਰਾਇੋਰਟੀ ਹੈਗੀ ਹੈ, ਲੜਕੀ ਠੀਕ ਹੁੰਦੀ ਹੈ ਨਾ, ਜਦੋਂ ਉਹਦੇ ਜਿਹੜੇ ਡਿਪਰੈਸ਼ਨ ਚਲੀ ਗਈ, ਦਵਾਈ ਤੇ ਚੱਲਦੀ ਹੈ ਜੀ ਹਸਪਤਾਲ 'ਚ, ਠੀਕ ਹੋਣ ਦੇ ਬਾਅਦ ਲੜਕੀ ਜੋ ਆਪਣੇ ਬਿਆਨ ਦੇਵੇ, ਸਟੇਟਮੈਂਟ ਦੇਵੇ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ ਔਰ ਲੜਕੀ ਨੂੰ ਔਰ ਪੇਰੈਂਟਸ ਨੂੰ ਪੂਰਾ ਇਨਸਾਫ ਦਵਾਇਆ ਜਾਏਗਾ। ਜਿੱਦਾਂ ਲੜਕੀ ਔਰ ਪੇਰੈਂਟਸ ਚਾਹਣਗੇ, ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਵਾਂਗੇ।
ਜੀ, ਤੁਹਾਨੂੰ ਕੀ ਲੱਗਦਾ ਹੈ ਕਿ ਲੜਕੀ ਦੇ ਨਾਲ ਇੱਕ ਤੋਂ ਵੱਧ ਵਿਅਕਤੀਆਂ ਦੇ ਵੱਲੋਂ ਜ਼ਿਆਦਤੀ ਕੀਤੀ ਗਈ ਹੈ? ਤੁਸੀਂ ਮਿਲੇ ਹੋ, ਤੁਸੀਂ ਹਾਲਤ ਦੇਖ ਕੇ ਤੁਹਾਨੂੰ ਕੀ ਲੱਗਦਾ, ਜਾਂ ਤੁਹਾਡੀ ਡਾਕਟਰਸ ਦੇ ਨਾਲ ਗੱਲਬਾਤ ਹੋਈ ਹੈ?
ਦੇਖੋ, ਮੈਂ ਮਿਲਿਆ ਹੈਗਾ, ਲੜਕੀ ਜਿਹੜੀ ਹੈਗੀ ਹੈ ਆਪਣੀ ਸਟੇਟਮੈਂਟ ਦੇਣ ਦੇ ਵਿੱਚ ਸਮਰੱਥ ਨਹੀਂ ਹੈਗੀ।
ਜੀ।
ਉਹ ਡਾਕਟਰ ਨੂੰ ਕਿਹਾ ਹੈਗਾ ਕਿ ਜੋ ਇਹਦਾ ਲੜਕੀ ਦਾ ਟ੍ਰੀਟਮੈਂਟ ਹੈਗਾ, first of all we have to save his life and mentally relief ਚਾਹੀਦੀ ਉਹਨੂੰ, ਠੀਕ ਹੈ ਨਾ?
ਜੀ ਜੀ।
ਤੇ ਪਹਿਲਾਂ ਇਲਾਜ ਪਹਿਲੀ ਗੱਲ ਹੈ, ਬਾਕੀ ਸਾਰੀਆਂ ਗੱਲਾਂ ਬਾਅਦ ਦੀਆਂ।
ਜੀ ਜੀ।
ਲੜਕੀ ਠੀਕ ਹੁੰਦੀ ਹੈ, ਹੋ ਜਾਏਗੀ, ਤੇ ਉਹਦੇ ਬਾਅਦ ਸਾਰੀਆਂ ਗੱਲਾਂ ਅਸੀਂ ਸ਼ੁਰੂ ਹੋਣਗੀਆਂ, ਉਹ ਕਰਾਵਾਂਗੇ।
ਜੀ ਜੀ ਜੀ, ਤਮਾਮ ਜਾਣਕਾਰੀ ਲਈ ਧੰਨਵਾਦ। ਔਰ ਇਹ ਸੀ ਸਾਡੇ ਨਾਲ Jalandhar ਵੈਸਟ ਤੋਂ ਐਮਐਲਏ ਮਹਿੰਦਰ ਭਗਤ, ਜਿਨ੍ਹਾਂ ਨੇ ਦੱਸਿਆ ਕਿ ਉਹ ਵੀ ਲੜਕੀ ਦੇ ਪਰਿਵਾਰ ਨੂੰ ਵੀ ਮਿਲ ਕੇ ਆਏ ਨੇ ਔਰ ਉਹਨਾਂ ਨੇ ਪਰਿਵਾਰ ਨੂੰ ਇਹ ਭਰੋਸਾ ਜਤਾਇਆ ਹੈ ਕਿ ਪਰਿਵਾਰ ਨੂੰ ਹਰੇਕ ਤਰ੍ਹਾਂ ਦਾ ਇਨਸਾਫ ਜਿਹੜਾ ਉਹ ਮਿਲੇਗਾ ਔਰ ਲੜਕੀ ਦੇ ਬਿਹਤਰ ਇਲਾਜ ਦੀ ਉਹਨਾਂ ਨੇ ਗੱਲ ਕੀਤੀ ਹੈ ਕਿ ਲੜਕੀ ਦਾ ਬਿਹਤਰ ਇਲਾਜ ਜਿਹੜਾ ਹੈ ਉਹ ਜਲਦ ਤੋਂ ਜਲਦ ਕਰਵਾਇਆ ਜਾਏਗਾ। ਸੋ Jalandhar ਦੀ ਇਹ ਘਟਨਾ ਹੈ। ਤੁਹਾਨੂੰ ਦੱਸ ਦਈਏ ਕਿ Jalandhar ਦੇ ਇੱਕ ਪੋਸਟ ਆਫਿਸ ਦੇ ਵਿੱਚ ਕੰਮ ਕਰਨ ਵਾਲੀ ਇੱਕ ਲੜਕੀ, ਜਿਸ ਨੂੰ ਪਹਿਲਾਂ ਅਗਵਾ ਕੀਤਾ ਜਾਂਦਾ ਹੈ ਔਰ ਅਗਵਾ ਕਰਨ ਤੋਂ ਬਾਅਦ ਉਸ ਨੂੰ ਜਦੋਂ ਪਰਿਵਾਰ ਦੇ ਵੱਲੋਂ ਲੱਭਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ Delhi ਪੁਲਿਸ ਦਾ ਪਰਿਵਾਰ ਨੂੰ ਫੋਨ ਆਉਂਦਾ ਹੈ ਕਿ ਤੁਹਾਡੀ ਲੜਕੀ ਜਿਹੜੀ ਹੈ ਉਹ Delhi ਦੇ ਵਿੱਚ ਮੌਜੂਦ ਹੈ ਔਰ ਬੇਸੁੱਧ ਹਾਲਤ ਦੇ ਵਿੱਚ ਹੈ, ਜਿਸ ਤੋਂ ਬਾਅਦ ਪਰਿਵਾਰ ਜਿਹੜਾ ਹੈ ਉਹ ਲੜਕੀ ਨੂੰ ਲੈ ਕੇ ਆਂਦਾ ਔਰ ਜਿਸ ਤੋਂ ਬਾਅਦ ਹਸਪਤਾਲ ਦੇ ਵਿੱਚ, Jalandhar ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਔਰ ਲੜਕੀ ਜੇਰੇ ਇਲਾਜ ਹੈ ਔਰ ਉਸ ਦੀ ਜਿਵੇਂ ਹੀ ਲੜਕੀ ਨੂੰ ਹੋਸ਼ ਆਏਗਾ, ਕਿਉਂਕਿ ਲੜਕੀ ਦੀ ਹਾਲਤ ਜ਼ਿਆਦਾ ਖਰਾਬ ਹੋਣ ਦੇ ਕਾਰਨ ਉਸ ਨੂੰ ਬਾਰ-ਬਾਰ ਇੰਜੈਕਸ਼ਨ ਲਗਾ ਕੇ ਉਹਨੂੰ ਬੇਹੋਸ਼ ਕੀਤਾ ਜਾ ਰਿਹਾ ਹੈ, ਪਰ ਜਿਵੇਂ ਹੀ ਉਹ ਹੋਸ਼ ਦੇ ਵਿੱਚ ਆਉਂਦੀ ਹੈ ਔਰ ਉਹਦੀ ਹਾਲਤ ਥੋੜ੍ਹੀ ਸਥਿਰ ਹੁੰਦੀ ਹੈ ਤੇ ਉਸ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਅਗਲੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਏਗੀ। ਫਿਲਹਾਲ ਲੜਕੀ ਦੀ ਸਿਹਤ ਜਿਹੜੀ ਹੈ ਉਹ ਨਾਜ਼ੁਕ ਬਣੀ ਹੋਈ ਹੈ, ਹਾਲਾਂਕਿ ਉਸ ਦਾ ਇਲਾਜ ਚੱਲ ਰਿਹਾ ਔਰ ਬਹੁਤ ਵੱਖ-ਵੱਖ ਸਿਆਸੀ ਆਗੂ ਜਿਹੜੇ ਨੇ ਉੱਥੇ ਪਹੁੰਚ ਰਹੇ ਨੇ। ਸੋ ਹੁਣ ਤੁਹਾਨੂੰ ਸੁਣਾਉਂਦੇ ਆ ਕਿ ਪਰਿਵਾਰਕ ਮੈਂਬਰਾਂ ਦਾ ਇਸ ਬਾਰੇ ਕੀ ਕਹਿਣਾ।
ਮੇਰਾ ਨਾਮ ਵਰੁਣ ਕਲੇਰ ਹੈ ਜੀ। ਇਹ ਜਿਹੜਾ ਮਸਲਾ ਸਾਡੇ ਧਿਆਨ ਦੇ ਵਿੱਚ ਆਇਆ ਹੈਗਾ ਆ, ਇਹ ਕੱਲ ਸ਼ਾਮੀ ਆਇਆ ਹੈਗਾ ਆ। ਸੋ ਸਾਨੂੰ ਪਤਾ ਲੱਗਾ ਕਿ ਜਦੋਂ ਅੱਜ ਦੁਪਹਿਰੇ ਅਸੀਂ ਜਿਹੜਾ ਆ ਇੱਥੇ ਸਿਵਲ ਹਸਪੀਟਲ ਦੇ ਵਿੱਚ ਆਏ, ਕੁਝ ਸਾਥੀ ਜਿਹੜੇ ਇਸ ਕੇਸ ਦੇ ਵਿੱਚ ਇਨਵੋਲਵ ਸੀਗੇ, ਜਿਨ੍ਹਾਂ ਨੂੰ ਪਤਾ ਸੀਗਾ, ਔਰ ਅਸੀਂ ਉਹ ਤਾਂ ਮੀਨਿੰਗ ਦੁਪਹਿਰੇ ਵੀ ਸਾਨੂੰ ਰੋਕ ਰਹੇ ਸੀਗੇ ਕਿ ਇਹ ਕਹੀ ਜਾਂਦੇ ਜੀ ਇੱਥੋਂ ਕੁੜੀ ਲੜਨ ਨੂੰ ਸ਼ਿਫਟ ਕਰ ਦਿੱਤਾ ਗਿਆ ਅੰਮ੍ਰਿਤਸਰ। ਪਰ ਫਿਰ ਵੀ ਅਸੀਂ ਆਏ। ਆਉਣ ਤੋਂ ਬਾਅਦ ਜਦੋਂ ਅਸੀਂ ਇੱਥੇ ਲੜਕੀ ਨੂੰ ਦੇਖਿਆ, ਉਹਦੇ ਪੇਰੈਂਟਸ ਨੂੰ ਮਿਲੇ ਹੈਗੇ ਆ, ਔਰ ਮੈਂ ਕਹਿੰਦਾ ਕਿ ਬਹੁਤ ਜ਼ਿਆਦਾ ਦਿਲ ਜਿਹੜਾ ਆ ਉਹ ਸਾਡਾ ਮੀਨਿੰਗ ਹਿਰਦਾ ਵਲੂੰਧਰਿਆ ਗਿਆ ਕਿ ਬੇਟੀ ਨੂੰ ਜਿਹੜੀ ਆ 5 ਦਿਨ ਬਾਅਦ ਵੀ ਸਿਵਲ ਹਸਪੀਟਲ ਦੇ ਵਿੱਚ ਐਡਮਿਟ ਹੋਣ ਤੋਂ ਬਾਅਦ ਵੀ ਹੋਸ਼ ਨਹੀਂ ਆਇਆ।
क्या कहा पेरेंट्स के साथ, क्या बातचीत हुई?
पेरेंट के साथ जो देखो, उसके जो मदर हैं, उसको 5 दिन हो गए। उसकी मदर कहती है कि मैंने सोकर नहीं देखा कि लड़की की इतनी हालत ख़राब है और ट्रीटमेंट जो है एक ही ट्रीटमेंट दिया जा रहा है लड़की को, इंजेक्शन, सिर्फ नींद का इंजेक्शन दिया जा रहा है। लड़की बेहोशी की हालत में ठीक रहती है, जब उसको होश आता है और एक्सेसिव होती है, क्योंकि जो मुझे लगता है कि एक से ज़्यादा लड़कों ने उसके साथ जो है दरिंदगी की है।
नहीं, परिवार वालों ने बताया, कैसे आपको पता?
नहीं, परिवार वालों नहीं, लेकिन जितना उस लड़की के ऊपर मीनिंग प्रेशर है, वो जितना मीनिंग उसका जो माइंड है वो डरी हुई है, है ना, सहमी हुई है कि वो जब होश में आती है वो मारने को भागती है और मीनिंग वो कहती है कि मुझे और कितने डोज देंगे, और कितने डोज देंगे, तो उससे पता चलता है कि उसको बहुत ज़्यादा ओवरडोज दिया गया है।
घटना कहाँ की?
नशा दिया।
कहाँ की है?
घटना, ये लड़की Jalandhar की रहने वाली है। इसके साथ जो लड़का जॉब करता था, इसका कुलीग था, वो इसको साथ गाड़ी में ले गया।
Jalandhar से?
Jalandhar से। और हो सकता है ये पहले भी उसके साथ जाती थी, ऐसे लिफ्ट लेके चले जाते हैं क्योंकि कलीग थे, एक ही ऑफिस में काम करते थे। और उसके बाद उसने इसको डोज दिया, पता नहीं ड्रिंक में दिया होगा या कितने, और कम से कम 150 से ज़्यादा किलोमीटर इस लड़की को जो है वो मीनिंग इन्होंने ड्राइव की है, गाड़ी में लेकर गए हैं और 150-200 किलोमीटर में ये लड़की जो है गिरी हुई मिली है, है ना, और इसकी हालत बहुत ख़राब थी, है ना।
पुलिस वालों से बातचीत हुई आपकी, क्या कहना है?
पुलिस वालों से बातचीत हुई है, उन्होंने बोला कि जो इसका वो कलीग था, एक लड़का था, और उसको जो है राउंड अप कर लिया है और उससे पूछताछ की जा रही है। और हो सकता है, पुलिस ने भी बताया है कि हो सकता है कि और भी जो लड़के हैं इसमें इन्वॉल्व हैं और आज जो है पूछताछ में सुबह तक जो है क्लियर कर दिया जाएगा कि इसको कौन सा उन्होंने डोज दिया, कौन सा नशा दिया है।
कोई मामला दर्ज किया पुलिस ने अभी तक?
पुलिस ने अभी तक, देखो, बहुत मीनिंग ये सरकार के लिए मीनिंग कोई भी जो इन्होंने अभी तक एफआईआर दर्ज नहीं की और कोई भी एमआर नहीं है जो सिविल हॉस्पिटल से करी है, मीनिंग कोई भी ट्रीटमेंट नहीं।
जब इसको करनाल से लाया गया, वहाँ पर कंप्लेंट नहीं दी गई?
नहीं, वहाँ पर भी कोई कंप्लेंट नहीं की गई है।
परिवार वालों ने कोई
परिवार वालों ने भी कंप्लेंट नहीं की है। और मेरे ख्याल से ये जो सिविल प्रशासन है और पुलिस प्रशासन है, वो इस मामले को दबाने की कोशिश कर रहा है, क्योंकि ये मामला जो है सेम से सेम कलकत्ते की जो घटना हुई है पिछले दिनों, उसके साथ ही मिलता जुलता है और बहुत ही जो है घिनौनी हरकत हुई है, ये घिनौनी घटना हुई है और ये हमारे Jalandhar वासियों को शर्मसार कर देने वाली घटना है।
मेरा नाम जी दीपक बाली है और मैं समाज सेवी हूँ जहाँ Jalandhar से।
कैसे इस लड़की का कैसे पता चला, क्या मामला है सर?
एक्चुअल में ना, जो हमारे समाज के कुछ साथियों ने हमें ये बताया कि Jalandhar सिविल अस्पताल में एक लड़की को अधमरी हालत में पाया गया है और उसका कोई ट्रीटमेंट नहीं हो रहा। तो जब आकर पता चला तो पता चला कि मंगलवार के दिन लड़की को कुछ, जो लड़की पोस्ट ऑफिस में काम करती थी, 20-22 साल की लड़की है, जब वो काम के लिए गई तो उसके साथी Employee ने उसको अगवा कर लिया और उसको इंजेक्शन देकर 7-8 लड़कों ने उसके साथ दरिंदगी की है और लड़कों ने इन्वॉल्व करा के, उस लड़के ने इन्वॉल्व करा के की है। और लड़की को एक तरह से मारकर करनाल छोड़ दिया गया था और समाज सेवी संस्था की मदद से करनाल से लड़की को Jalandhar लाया गया है। सिविल अस्पताल में अभी वो लड़की जेर इलाज है और 5 दिन बीत जाने के बाद Jalandhar में अभी तक कोई भी लड़की अभी तक वो होश में नहीं है। लड़की कोई बात नहीं कर पा रही है, उसकी हालत इतनी ख़राब है, उसको इतना मतलब पेन है जो उसके साथ दरिंदगी हुई है। और अगली बात ये है कि ये लड़की के साथ अभी तक कोई इंसाफ नहीं हुआ, कोई एमएलआर अभी तक नहीं सिविल अस्पताल में काटी गई। तो उस लड़की के बयान जी, लड़की सरकारी जो Employee हैं और जो दुष्कर्म जिसने करवाया है और ख़ुद भी किया है, वो भी एक सरकारी Employee है।
लड़की Government Employee है? उसका नाम कुछ पता है? जो साथ में लड़का लेकर, कैसे लेकर गया, कोई बात पता चली है?
अभी तक तो लड़की जो है होश में ही नहीं है। 5 दिन हो गए हैं, लड़की इतना डोज हैवी दी हुई है, उसका पता ही नहीं चल रहा है। और मैं तो ये समझता हूँ कि ये जो फेलियर है punjab सरकार का, punjab Government का, punjab की एडमिनिस्ट्रेशन का, जो 5 दिन के बाद भी।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।